ਹਾਂ।
ਹਲਵਾਈ ਤੋਂ ਜਿੰਨਾ ਮਰਜ਼ੀ ਵਾਰਿਆ ਖਾਣਾ ਬਣਵਾ ਲਓ, ਜੇ ਗੈਸਟ ਕੋ ਨਹੀਂ ਪਹੁੰਚਿਆ ਨਾ ਤੇ ਉਹ ਜ਼ੀਰੋ ਆ।
ਹੂੰ ਹੂੰ ਮਤਲਬ ਬਈ ਰਿਸ਼ਤੇਦਾਰ ਕੋਈ ਗੁੱਸੇ ਹੋਣ ਦਿੰਦੇ ਨਹੀਂ ਭਾਈ ਆਪਾਂ ਜਿਹਨੂੰ ਕਹਿ ਦਈਏ ਹੈ।
ਭਾਜੀ ਜਦ ਅਸੀਂ ਸਰਵਿਸ ਹੀ ਨਹੀਂ ਕਮੀ ਆਉਣ ਦੇਣੀ ਤੇ ਗੁੱਸਾ ਕਿੱਦਾਂ ਹੋ ਜਾਊਗਾ ਕੋਈ?
ਹਾਂ, ਗੈਦਰਿੰਗ ਹੈਗੀ ਆ 800 ਬੰਦੇ ਦੀ ਮੰਨ ਲਓ, ਹਨਾ।
ਜੀ
ਹੁਣ ਕੋਈ ਕਹਿੰਦਾ ਵੀਰੇ ਮੇਰੇ ਵਿਆਹ ਤੇ ਖੋਰੇ 1200 ਆਉਣਾ, ਖੋਰੇ 1500 ਆਉਣਾ, ਖੋਰੇ 2000 ਆਉਣਾ ਹੈ, ਫਿਰ ਹਾਂ
ਤੇ ਕੋਈ ਪ੍ਰੋਬਲਮ ਨਹੀਂ ਸਰ, ਫਿਰ ਕੀ ਹੋ ਗਿਆ, ਅਸੀਂ 2-2 ਹਜ਼ਾਰ ਬੰਦੇ ਦੀ ਗੈਦਰਿੰਗ ਅਟੈਂਡ ਕਰੀਦੀ ਹੈ।
ਹੁਣ ਮੰਨ ਲਓ ਜੇ ਕਿਸੇ ਨੇ ਆਪਦੇ ਵਿਆਹ ਦੀ ਬੁਕਿੰਗ ਅਗਲੇ ਸਾਲ ਦੀ ਕਰਾਉਣੀ ਆ ਹੈ, ਜਦੋਂ ਸੀਜ਼ਨ ਸ਼ੁਰੂ ਹੋ ਗਿਆ ਕਿੰਨਾ ਕੁ ਟਾਈਮ ਪਹਿਲਾਂ ਸਾਡੇ ਕੋਲੇ ਆਉਣਾ ਪੈਣਾ? ਹਾਂਜੀ
ਵੈਸੇ ਤਾਂ ਅੱਜ ਕਹੋ ਤਾਂ ਕੱਲ ਵੀ ਮੈਰਿਜ ਹੋ ਜੂ, ਇਹੋ ਜਿਹੀ ਤਾਂ ਨਹੀਂ ਕੋਈ ਗੱਲ।
ਹੈ।
ਹਾਂ ਜੀ ਜੀ, ਹਾਂ ਹਾਂ, ਬਿਲਕੁਲ ਬਿਲਕੁਲ, ਕੋਈ ਇਦਾਂ ਦੀ ਕੋਈ ਪ੍ਰੋਬਲਮ ਨਹੀਂ।
ਅੱਛਾ, ਖੜੇ ਪੈਰ ਜੇ ਕਿਸੇ ਨੇ ਕਰਾਉਣਾ ਹੈ।
ਫਰੂਟ ਬਾਰ ਲੱਗੂਗਾ।
ਹਾਂ ਹਾਂ
ਇਸੇ ਤਰੀਕੇ ਦੇ ਨਾਲ ਜਿੱਦਾਂ ਆਪਾਂ ਅੱਗੇ ਆ ਗਏ ਇੱਥੇ ਕੈਫੇ ਨਾਲ ਇੱਧਰ ਆ ਗਿਆ ਡਰਾਈ ਫਰੂਟ ਚਾਟ ਆ ਗਈ, ਇਹ ਟਿੱਕੀ।
ਹਾਂ ਹੂੰ ਅੱਛਾ, ਆਹਾ ਯਾਰ ਇਸ ਹਿਸਾਬ ਨਾਲ ਤਾਂ ਸਟਾਫ ਤੁਹਾਡਾ ਵਾਹਵਾ ਲੱਗਦਾ ਹੋਊ ਹੈ।
ਹਾਂ, ਸਟਾਫ ਤਾਂ ਕਾਫੀ ਆ। ਸਟਾਫ ਤਾਂ ਅੱਜ ਗੈਦਰਿੰਗ ਹੈਗੀ ਆ ਕੋਈ 800 ਬੰਦੇ ਦੀ, ਤਾਂ ਮੇਰੇ ਕੋਲ 250 ਬੰਦੇ ਦਾ ਸਟਾਫ ਜਿੱਦਾਂ ਅੱਜ ਹੈਗਾ।
ਅੱਛਾ, ਸਟਾਫ ਹੀ 250 ਬੰਦੇ ਦਾ ਆਇਆ ਹੈ।
ਹਾਂ, ਇਹ
ਹਾਂ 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 ਹਾਂ
ਹੋਟਲ ਮੈਨੇਜਮੈਂਟ ਵਾਲੇ ਜੀ, HM ਵਾਲੇ ਲੜਕੇ ਆ ਸਾਰੇ ਵਿੱਚ, ਦੇਖੋ ਵਿਦ ਗਰੂਮ ਸਾਰਾ ਕੁਝ ਪ੍ਰੋਪਰ, ਹਰ ਟੇਬਲ ਦੇ ਉੱਤੇ ਬੰਦਾ ਘੁੰਮਦਾ ਪਿਆ। ਦੇਖੋ ਇੰਨੇ ਗੈਸਟ ਨਹੀਂ ਹੈ ਜਿੰਨੇ ਕੈਪਟਨ ਘੁੰਮਦੇ ਪਏ ਵਿੱਚ।
ਹਾਂ ਮੈਂ ਉਹੀ ਦੇਖ ਰਿਹਾ ਕਿ ਬਈ ਤੁਹਾਡੇ ਕੋਲ ਸਟਾਫ ਹੀ ਬਹੁਤ ਜ਼ਿਆਦਾ ਆ। ਜਿਹੜਾ ਤੁਹਾਡਾ ਕਲਾਇੰਟ ਹੈ ਮੰਨ ਲਓ, ਅਗਲਾ ਕਹਿੰਦਾ ਵੀਰੇ ਮੇਰੀ ਵੈਡਿੰਗ ਮੈਂ ਕੁਛ ਇਸ ਹਿਸਾਬ ਦੀ ਸੋਚੀ, ਮੈਂ ਐ ਪਲਾਨ ਕਰੀ ਆ,
ਸਰ ਅਸੀਂ ਥੀਮ ਵੈਡਿੰਗ ਕਰਵਾਈ ਦੀ ਹੈ ਨਾ, ਗੈਸਟ ਦੱਸੇ ਸਾਨੂੰ ਕਿਹੜਾ ਥੀਮ ਚਾਹੀਦਾ ਉਹਨੂੰ, ਜਿੱਦਾਂ ਦਾ ਉਹ ਥੀਮ ਕਹੂਗਾ ਉਦਾਂ ਦਾ ਭਾਜੀ ਹਣੀ ਜਾ ਕੇ ਡਿਸਕਸ ਕਰਨਗੇ ਉਹਦੇ ਨਾਲ।
ਹੋ ਜਾਂਦੀ ਹੈ। ਹਾਂ ਆਹਾਂ ਹੂੰ
ਉਸਨੇ ਇਹ ਥੀਮ ਸਿਲੈਕਟ ਕੀਤਾ ਹੋਇਆ, ਅਸੀਂ ਉਹਨਾਂ ਨੂੰ ਉਹ ਬਣਾ ਕੇ ਦਿੱਤਾ ਹੋਇਆ।
ਅੱਛਾ ਅੱਛਾ ਹਾਂ
ਸਰ 17 ਤੋਂ 18 ਸਬਜ਼ੀਆਂ ਹੈ,
17 ਤੋਂ 18 ਹੈ। ਅੱਛਾ ਹਾਂ ਅੱਛਾ
ਦੋ ਤਰ੍ਹਾਂ ਦੇ ਰਾਈਸ, ਦਹੀਂ ਦੋ ਤਰ੍ਹਾਂ ਦੇ ਲੱਗਣਗੇ। ਮਿੱਠੇ ਦੇ ਵਿੱਚ ਹੈਗਾ 5 ਤੋਂ 6 ਆਈਟਮਾਂ, ਜਿਹਦੇ ਵਿੱਚ ਗਾਜਰ ਦਾ ਹਲਵਾ, ਸ਼ਾਹੀ ਟੁਕੜਾ, ਰਸਮਲਾਈ, ਰਬੜੀ ਜਲੇਬੀ, ਗਰਮ ਜਾਮਨ ਵੀ ਹੋ ਸਕਦਾ।
ਹੂੰ ਅੱਛਾ ਹੂੰ ਹੂੰ ਅੱਛਾ ਹੂੰ ਅੱਛਾ, ਇਸ ਤੋਂ ਛੋਟ ਹੋਰ ਕੁਝ ਵੀ ਹੋ ਸਕਦਾ ਜੇ ਤੁਹਾਡੀ ਮਰਜ਼ੀ ਆ ਹੈ, ਜੋ ਮਰਜ਼ੀ ਹੋ ਸਕਦਾ ਇਹਦੇ ਵਿੱਚ ਹੈ।
ਹਾਂਜੀ, ਹਾਂ ਜੀ ਜੀ ਜੀ, ਜੋ ਮਰਜ਼ੀ ਹੋ ਸਕਦਾ। 10 ਤੋਂ 12 ਮਿੱਠੇ ਲੱਗਦੇ, 40 ਤੋਂ 50 ਸਬਜ਼ੀਆਂ ਬਣ ਸਕਦੀਆਂ ਭਾਜੀ।
ਹਾਂ ਮਿੱਤਰੋ ਸਤਿ ਸ੍ਰੀ ਅਕਾਲ ਜੀ ਹੈ। ਤੇ ਲਓ ਜੀ ਗੱਲਬਾਤ ਐਸੇ ਹੋ ਚੁੱਕੀ ਹੈ, ਅੱਜ ਆਪਣੇ ਨਾਲ ਆ ਰਮਨ ਵੀਰਾ। ਬਾਈ ਨੂੰ ਤੁਸੀਂ ਪਹਿਲੇ ਨੈਟ ਤੇ ਬਹੁਤ ਵਾਰੀ ਦੇਖ ਲਿਆ ਹੋਣਾ ਆ, ਜਦੋਂ ਵੱਡੇ ਵੱਡੇ ਬਾਈ ਵਿਆਹ ਸ਼ਾਦੀਆਂ ਹੁੰਦੀਆਂ ਨੇ ਖਰੀਆਂ ਟੌਪ ਦੀਆਂ ਸੋਹਣੀਆਂ, ਤੇ ਜਿੱਥੇ ਆ ਕੇ ਬੰਦੇ ਨੂੰ ਐ ਲੱਗਦਾ ਬਈ ਇਹ ਖਰੇ ਬੰਦੇ ਦੇ ਬਹਿ, ਉਹ ਦੱਸਣ ਲਈ ਕਿਹਨੂੰ ਬੁਲਾਉਣਾ ਤੁਸੀਂ, ਉਹ ਸਾਡੇ ਭਰਾ ਆ। ਮੈਂ ਕਿਹਾ ਬਾਈ ਜੀ ਅੱਜ ਆਪਾਂ ਖੜੇ ਕਿੱਥੇ ਆ ਉਦਾਂ?
ਇਹ ਹੈਗਾ ਜੀ ਸੁਲਤਾਨਪੁਰ ਲੋਧੀ ਇੰਪੀਰੀਅਲ ਕੈਸਟਲ।
ਹਾਂ ਹਾਂ, ਵੈਸੇ ਬਾਈ ਆਪਾਂ ਮੇਨ ਕੰਮ ਜਿਹੜਾ ਆ ਆਪ ਦੱਸਣਾ ਹੋਵੇ ਕਿ ਆਪਾਂ ਕਰਦੇ ਪ੍ਰੋਪਰ ਕੀ ਆ ਬੇਸਿਕਲੀ?
ਹਾਂਜੀ। ਬੇਸਿਕਲੀ ਆਪਣਾ Catering ਦਾ ਕੰਮ ਆ।
ਹਾਂ,
ਹਾਂ, ਆਲ ਆਈਟਮ ਪ੍ਰੋਵਾਈਡ ਕਰੀਦੀ ਆ।
ਆਲ ਆਈਟਮ ਦੇ ਵਿੱਚ ਵਿੱਚ ਕੀ ਕੀ ਆ ਜਾਂਦਾ ਹੋਊ ਬਾਈ ਜੀ ਉਦਾਂ?
ਮੌਕਟਲ ਹੋ ਗਿਆ।
ਹੂੰ ਜਿਵੇਂ ਇੱਕ ਤਾਂ ਮੌਕਟੇਲ ਸੀਗਾ ਉਰੇ, ਹਜੇ ਫਰੂਟ ਵਾਲਾ ਕੰਮ ਸ਼ੁਰੂ ਹੋ ਗਿਆ ਹੈ।
ਹਾਂ, ਇੱਥੇ ਫਰੂਟ ਬਾਰ ਲੱਗੂਗਾ।
ਹਾਂ ਹਾਂ
ਇਸੇ ਤਰੀਕੇ ਦੇ ਨਾਲ ਜਿੱਦਾਂ ਆਪਾਂ ਅੱਗੇ ਆ ਗਏ ਇੱਥੇ ਕੈਫੇ ਕੈਫੇ ਹੈਗਾ ਆ, ਇਹਦੇ ਵਿੱਚ ਵੀ ਕੋਈ ਸ਼ੇਕ ਵਗੈਰਾ ਹੈਗੇ ਆ।
ਹਾਂ, ਲਓ ਜੀ ਲੈ ਵੀ। ਅੱਛਾ ਇੱਧਰ ਆ ਗਿਆ ਭਾਈ ਆਹ ਤੁਹਾਡਾ।
ਹਾਂਜੀ, ਇਸੇ ਤਰੀਕੇ ਦੇ ਨਾਲ ਇੱਧਰ ਆ ਗਿਆ ਡਰਾਈ ਫਰੂਟ ਚਾਟ ਆ ਗਈ, ਇਹ ਟਿੱਕੀ।
ਹੂੰ ਅੱਛਾ ਆਹਾ ਯਾਰ ਇਸ ਹਿਸਾਬ ਨਾਲ ਤਾਂ ਸਟਾਫ ਤੁਹਾਡਾ ਵਾਹਵਾ ਲੱਗਦਾ ਹੋਊ ਹੈ।
ਹਾਂ, ਸਟਾਫ ਤਾਂ ਕਾਫੀ ਆ। ਸਟਾਫ ਤਾਂ ਅੱਜ ਗੈਦਰਿੰਗ ਹੈਗੀ ਆ ਕੋਈ 800 ਬੰਦੇ ਦੀ, ਤਾਂ ਮੇਰੇ ਕੋਲ 250 ਬੰਦੇ ਦਾ ਸਟਾਫ ਜਿੱਦਾਂ ਅੱਜ ਹੈਗਾ ਆ।
ਅੱਛਾ, ਸਟਾਫ ਹੀ 250 ਬੰਦੇ ਦਾ ਆਇਆ ਹੈ।
ਹਾਂ, ਇਹ ਜਿੱਦਾਂ ਹੋ ਗਿਆ ਸਾਰਾ ਇੰਡੀਅਨ ਫੂਡ।
ਹੂੰ ਅੱਛਾ, ਇੰਡੀਅਨ ਫੂਡ ਸਾਰਾ ਬਾਈ ਉਰੇ ਹੈਗਾ ਆ। ਅੱਛਾ, ਮਤਲਬ ਇਹਦੇ ਤੋਂ ਛੋਟੀ ਆਪਣੇ ਕੋਲ ਬਹੁਤ ਕੁਝ ਹੋਊਗਾ ਫਿਰ ਤਾਂ।
ਬਿਲਕੁਲ ਬਿਲਕੁਲ, ਹਾਂ, ਕਾਫੀ ਆਈਟਮਸ ਹੈਗੀ ਆਪਣੇ ਕੋਲ ਇਹਦੇ ਤੋਂ ਛੋਟੇ ਵੀ।
ਹਾਂ
ਜਿੱਦਾਂ ਇੱਕ ਆਹ ਇੱਕ ਵੱਖਰੀ ਜਿਹੀ ਚੀਜ਼ ਹੈ ਸ਼ਕਰਕੰਦੀ, ਥੋੜਾ ਦੇਸੀ ਟੱਚ।
ਜਿਵੇਂ ਹੂੰ ਅੱਛਾ ਹਾਂ ਓਕੇ।
ਹਾਂ,
ਅੱਛਾ, ਮਤਲਬ ਆਪਣੇ ਕੋਲ ਬਾਈ ਸਾਰਾ ਕੁਝ ਹੀ ਆ ਹਨਾ, ਫੂਡ ਦੇ ਵੈਰਾਈਟੀ ਚ ਕਹਿ ਦਈਏ ਆਪਾਂ ਸਾਰਾ ਕੁਝ ਦੇਤਾ ਹੈ।
ਬਿਲਕੁਲ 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 ਬਿਲਕੁਲ। ਪੀਜ਼ਾ,
ਓਏ ਵਿੱਕੀ ਇੱਧਰ ਕਰਕੇ ਦਿਖਾਈ ਕਿ ਆਪਣੇ ਕੋਲ ਇੱਕ ਤਾਂ ਆਹ ਸਟਾਫ ਖੜਿਆ ਹਨਾ, ਇਹ ਕਿਹੜਾ ਆ?
ਹਾਂ, ਇਹ ਏ ਕਲਾਸ, ਇਹਦੇ ਬਾਰੇ ਜ਼ਿਆਦਾ ਗੁਲਸ਼ਨ ਜੀ ਦੱਸਣਗੇ।
ਅੱਛਾ
ਇਹ ਵੀ ਸਾਡੇ ਸਰਵਿਸ ਪ੍ਰੋਵਾਈਡ ਕਰਨ ਲਈ ਹੈ।
ਅੱਛਾ।
ਦੇਖੋ ਸਾਡੀਆਂ ਡਰੈਸਸ ਦੇਖੋ ਤੁਸੀਂ, ਨੀਟ ਐਂਡ ਕਲੀਨ, ਬਿਲਕੁਲ ਸਾਫ ਸੁਥਰੀਆਂ ਡਰੈਸਸ ਪਾਈਆਂ ਹੋਈਆਂ, ਪ੍ਰੋਪਰ ਗਰੂਮਿੰਗ ਦੇ ਵਿੱਚ ਆ ਬੰਦੇ, ਸ਼ੂਜ਼ ਸਾਰਾ ਕੁਝ ਵਿਦ ਨਾਲ ਕੈਪਟਨਸ ਹੈਗੇ ਆ ਸਾਰੇ ਸਰਵਿਸ ਦੇ ਰਿਗਾਰਡਿੰਗ, ਠੀਕ ਹੈ।
ਹੂੰ ਹੂੰ। ਅੱਛਾ। ਹੂੰ ਹੂੰ। ਹਾਂਜੀ।
ਮਤਲਬ ਬੇਸਿਕਲੀ ਅਸੀਂ ਜ਼ੋਰ ਇਹੀ ਪਾਈਦਾ ਵੀ ਜਿੰਨਾ ਜ਼ਿਆਦਾ ਹੋ ਸਕਦਾ ਕਸਟਮਰ ਨੂੰ ਸਰਵਿਸ ਪ੍ਰੋਵਾਈਡ ਕਰਵਾਈ ਜਾਵੇ ਸਾਡੀ।
ਤੇ ਇੱਕ ਤਾਂ ਆਹ ਆ, ਤੇ ਯੂਨੀਫਾਰਮਾਂ ਸਾਰਿਆਂ ਦੀ ਅੱਡ ਅੱਡ ਆ। ਆਹ ਵਾਈਟ ਵਾਲੇ ਨੇ, ਆਹ ਯੈਲੋ ਵਾਲੇ ਨੇ।
ਸਰ ਇਹ ਇਦਾਂ ਨਾ ਸਰ, ਇਹ ਸਾਡਾ ਕੁਕਿੰਗ ਸਟਾਫ ਹੈ, ਸ਼ੈਫ ਹੈ ਸਾਡੇ।
ਹਾਂਜੀ। ਇਹ ਕੁਕਿੰਗ ਸਟਾਫ ਆ।
ਇਹ ਸਾਡਾ ਚਾਈਨੀਜ਼ ਡਿਪਾਰਟਮੈਂਟ ਹੈ, ਸਾਨੂੰ ਪਤਾ ਲੱਗਦਾ ਵੀ ਇਹ ਚੀਜ਼ ਸਾਡੀ ਚਾਈਨੀਜ਼ ਵੱਲ ਲੱਗੀ ਹੋਈ ਹੈ। ਦੇਖੋ ਇਹ ਸਾਰੇ ਜਿੰਨੇ ਵੀ ਸਟਾਲਸ ਇੱਥੇ ਲੱਗੇ ਆ ਚਾਈਨੀਜ਼ ਦੇ ਲੱਗੇ ਹੋਏ ਆ, ਠੀਕ ਹੈ।
ਅੱਛਾ।
ਇਹ ਜਿਹੜੀਆਂ ਡਰੈਸਿਸ ਹੈ ਇਹ ਅਲੱਗ ਹੈ।
6 ਨੰਬਰ ਮੈਨੂੰ
ਹਾਂਜੀ।
ਇਹ ਡਰੈਸਿਸ ਸਾਡੀਆਂ ਜਿਹੜੀਆਂ ਹੈਗੀਆਂ ਦੇਖੋ ਇਹ ਸਰਵਿਸ ਦੇ ਹੈਗੀਆਂ ਗੈਸਟਾਂ ਨੂੰ।
ਅੱਛਾ, ਤੇ ਜਿਹੜੇ ਆਹ ਵਾਲੇ ਬਾਈ,
ਨਾਲ ਇਹਨਾਂ ਦੇ ਸੁਪਰਵਾਈਜ਼ਰਸ ਆ ਇਹਨਾਂ ਦੇ ਉੱਤੇ ਜਿਹੜੇ ਇਹਨਾਂ ਨੂੰ ਕੰਟਰੋਲ ਕਰਦੇ ਆ ਜਿੱਥੇ ਗੈਸਟ ਨੂੰ।
ਅੱਛਾ, ਤੇ ਆਹ ਬਾਈ ਸੁਪਰਵਾਈਜ਼ਰ ਨੇ ਸਾਰੇ?
ਇਹ ਸੁਪਰਵਾਈਜ਼ਰ ਆ ਸਾਰੇ, ਇਹ ਜਿਹੜੇ ਕੰਟਰੋਲ ਕਰਦੇ ਆ ਗੈਸਟਾਂ ਨੂੰ, ਆਪਣਾ ਸਰਵਿਸ ਪ੍ਰੋਵਾਈਡ ਕਰਾਉਂਦੇ ਆ ਸਾਰੇ।
ਅੱਛਾ। ਹੂੰ। ਠੀਕ ਆ। ਫਿਰ ਉਹ ਪੱਗਾਂ ਵਾਲੇ ਘੁੰਮਦੇ ਨੇ ਬਾਈ ਉਧਰ ਉਹ?
ਉਹ ਅਲੱਗ ਸਟਾਫ ਹੈ ਜੀ। ਅਸੀਂ ਹਰ ਜਗ੍ਹਾ ਤੇ ਦੇਖੋ ਅਲੱਗ ਬੰਦੇ ਲਾਏ ਹੋਏ ਆ, ਅਲੱਗ ਡਰੈਸਸ ਦੇ ਵਿੱਚ ਹੈ, ਠੀਕ ਹੈ।
ਆਹਾ। ਹੂੰ
ਉਹ ਸਾਡੇ ਸਾਰੇ ਸਟਾਲ ਕੰਟਰੋਲ ਕਰ ਰਹੇ ਲੜਕੇ।
ਹੂੰ ਹੂੰ ਹੂੰ
ਇਹਨਾਂ ਨੇ ਸਨੈਕਸ ਦੇ ਉੱਤੇ ਜਾਣਾ, ਇਹ ਸਨੈਕਸ ਕੰਟਰੋਲ ਕਰਦੇ ਪਏ ਆ।
ਹੂੰ ਹੂੰ।
ਵਿੱਚ ਵੀ ਤੁਸੀਂ ਦੇਖੋਗੇ ਸਾਡੇ ਦੇਖੋ ਗਰੂਮਿੰਗ ਵਿਦ ਗਰੂਮਿੰਗ ਪੂਰੇ HM ਵਾਲੇ ਲੜਕੇ ਕੈਪਟਨ ਜਿਹਦਾ, ਹਾਂਜੀ ਬਿਲਕੁਲ ਹੋਟਲ ਮੈਨੇਜਮੈਂਟ ਵਾਲੇ ਜੀ, HM ਵਾਲੇ ਲੜਕੇ ਆ ਸਾਰੇ।
ਹੋਟਲ ਮੈਨੇਜਮੈਂਟ ਵਾਲੇ ਜਿਹੜੇ ਪੜ੍ਹੇ ਲਿਖੇ ਮੁੰਡੇ। ਹਾਂ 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 ਹਾਂ
ਵਿੱਚ ਦੇਖੋ ਵਿਦ ਗਰੂਮ ਸਾਰਾ ਕੁਝ ਪ੍ਰੋਪਰ, ਹਰ ਟੇਬਲ ਦੇ ਉੱਤੇ ਬੰਦਾ ਘੁੰਮਦਾ ਪਿਆ। ਦੇਖੋ ਇੰਨੇ ਗੈਸਟ ਨਹੀਂ ਹੈ ਜਿੰਨੇ ਕੈਪਟਨ ਘੁੰਮਦੇ ਪਏ ਵਿੱਚ।
ਹਾਂ। ਮੈਂ ਉਹੀ ਦੇਖਦਾ ਕਿ ਬਈ ਤੁਹਾਡੇ ਕੋਲ ਸਟਾਫ ਹੀ ਬਹੁਤ ਜ਼ਿਆਦਾ ਆ, ਬਹੁਤ ਜ਼ਿਆਦਾ ਸਟਾਫ ਆ।
ਅਸੀਂ ਸਰ ਅਸੀਂ ਮਤਲਬ ਦੇਖੋ ਨਾ ਬੰਦੇ ਦੀ ਆਪਣੀ ਆਪਣੀ ਟੈਕਨੀਕ ਹੁੰਦੀ ਆ।
ਹਾਂ।
ਸਾਡਾ ਜਿਹੜਾ ਰੋਲ ਹੈਗਾ, ਅਸੀਂ ਚਾਹੁੰਦੇ ਵੀ ਜਿੰਨੀ ਜ਼ਿਆਦਾ ਤੋਂ ਜ਼ਿਆਦਾ ਸਰਵਿਸ ਪ੍ਰੋਵਾਈਡ ਕਰ ਸਕੀਏ।
ਹੂੰ।
ਖਾਣਾ ਹਰ ਕੋਈ ਲਗਾ ਦਿੰਦਾ ਹੈ, ਹਲਵਾਈ ਤੋਂ ਜਿੰਨਾ ਮਰਜ਼ੀ ਵਾਰ ਖਾਣਾ ਬਣਵਾ ਲਓ, ਜੇ ਗੈਸਟ ਕੋ ਨਹੀਂ ਪਹੁੰਚਿਆ ਨਾ ਤੇ ਉਹ ਜ਼ੀਰੋ ਆ।
ਹਾਂ। ਹੂੰ ਹੂੰ। ਮਤਲਬ ਬਈ ਰਿਸ਼ਤੇਦਾਰ ਕੋਈ ਗੁੱਸੇ ਹੋਣ ਦਿੰਦੇ ਨਹੀਂ ਭਾਈ ਆਪਾਂ ਜਿਹਨੂੰ ਕਹਿ ਦਈਏ ਹੈ।
ਭਾਜੀ ਜਦ ਅਸੀਂ ਸਰਵਿਸ ਹੀ ਨਹੀਂ ਕਮੀ ਆਉਣ ਦੇਣੀ ਤੇ ਗੁੱਸਾ ਕਿੱਦਾਂ ਹੋ ਜਾਊਗਾ ਕੋਈ, ਠੀਕ ਹੈ ਨਾ।
ਹਾਂ, ਬਿਲਕੁਲ ਹੈ।
ਹੁਣ ਸਾਡੇ ਸਟਾਲਸ ਦੀ ਦੇਖੀ ਤੁਸੀਂ ਲੁੱਕ ਚੈੱਕ ਕਰ ਲਓ, ਸਾਰੇ ਸਟਾਲਸ ਦਾ ਸਾਡਾ ਫਰੂਟ ਹੈ।
ਹਾਂ ਹਾਂ।
ਹੁਣ ਫਰੂਟ ਦੇ ਵਿੱਚ 10-12 ਤਰ੍ਹਾਂ ਦਾ ਫਰੂਟ ਹੁੰਦਾ ਸਾਡਾ, ਠੀਕ ਹੈ।
ਹੂੰ ਹੂੰ ਹੂੰ
ਵਿੱਚ ਇੰਡੀਅਨ ਵੀ ਆ ਜਾਂਦਾ, ਸੀਜ਼ਨੇਬਲ ਫਰੂਟ ਵੀ ਆਉਂਦਾ, ਇੰਪੋਰਟੈਂਟ ਫਰੂਟ ਵੀ ਆ ਜਾਂਦਾ, ਹਨਾ।
ਹੂੰ ਹੂੰ। ਅੱਛਾ, ਜਿਵੇਂ ਤੁਹਾਡਾ ਕਲਾਇੰਟ ਹੈ, ਮੰਨ ਲਓ ਅਗਲਾ ਕਹਿੰਦਾ ਵੀਰੇ ਮੇਰੀ ਵੈਡਿੰਗ ਮੈਂ ਕੁਛ ਇਸ ਹਿਸਾਬ ਦੀ ਸੋਚੀ, ਮੈਂ ਐ ਪਲਾਨ ਕਰੀ ਆ,
ਸਰ ਅਸੀਂ ਥੀਮ ਵੈਡਿੰਗ ਕਰਵਾਈ ਦੀ ਹੈ ਨਾ, ਗੈਸਟ ਦੱਸੇ ਸਾਨੂੰ ਕਿਹੜਾ ਥੀਮ ਚਾਹੀਦਾ ਉਹਨੂੰ, ਜਿੱਦਾਂ ਦਾ ਉਹ ਥੀਮ ਕਹੂਗਾ ਉਦਾਂ ਦਾ ਭਾਜੀ ਹਣੀ ਜਾ ਕੇ ਡਿਸਕਸ ਕਰਨਗੇ ਉਹਦੇ ਨਾਲ, ਜੋ ਵੀ ਥੀਮ ਹੋਊਗਾ।
ਹੋ ਜਾਂਦੀ ਹੈ? ਹਾਂ। ਆਹਾਂ। ਹੂੰ। ਰਮਨ ਵੀਰੇ ਦਾ ਤਾਂ ਫੋਨ ਨਹੀਂ ਵਿਹਲਾ ਹੁੰਦਾ
ਨਹੀਂ ਸਰ ਕੰਮ ਹੈ ਤਾਂ ਫਿਰ ਉਹ ਜ਼ੋਰ ਰਹਿੰਦਾ ਨਾ।
ਹੈ, ਕੰਮ ਹੈਗਾ ਇਹਨਾਂ ਕੋਲੇ ਜ਼ਿਆਦਾ ਹੈ। ਹਾਂ। ਅੱਛਾ, ਇਹ ਗੈਦਰਿੰਗ ਹੈਗੀ ਆ 800 ਬੰਦੇ ਦੀ ਮੰਨ ਲਓ, ਹਨਾ?
Theme weddings ਵੀ ਕਰਵਾਈ ਦੀਆਂ ਜੀ,
ਹੁਣ ਕੋਈ ਕਹਿੰਦਾ ਵੀਰੇ ਮੇਰੇ ਵਿਆਹ ਤੇ ਖੋਰੇ 1200 ਆਉਣਾ, ਖੋਰੇ 1500 ਆਉਣਾ, ਖੋਰੇ 2000 ਆਉਣਾ ਹੈ, ਫਿਰ?
ਤੇ ਕੋਈ ਪ੍ਰੋਬਲਮ ਨਹੀਂ ਸਰ। ਫਿਰ ਕੀ ਹੋ ਗਿਆ, ਅਸੀਂ 2-2 ਹਜ਼ਾਰ ਬੰਦੇ ਦੀ ਗੈਦਰਿੰਗ ਅਟੈਂਡ
ਹਾਂ
ਇਹ ਤਾਂ ਆਪਣਾ ਇੰਟਰੋਡਿਊਸ ਕਰਾਉਣਾ ਹੈਡ ਕੁੱਕ, ਹੈਡ
ਕਰੀ ਦੀ ਹੈ।
ਹਾਂ।
ਸ਼ੈਫ।
ਅਸੀਂ 2-2 ਹਜ਼ਾਰ ਬੰਦੇ ਦੀ ਗੈਦਰਿੰਗ ਜਿਹੜੀ ਆ ਕਰ ਲਈਦੀ ਆ, ਠੀਕ ਹੈ ਨਾ।
ਹੈੱਡ ਸ਼ੈਫ ਆਪਣੇ ਆ ਗਏ ਹੈ। ਹਾਂ। ਆਹਾਂ।
ਤੇ ਇਹ ਤਾਂ ਸਰ ਹੈ ਹੀ 800 ਬੰਦਾ ਹੈ, ਤੇ ਉਹ ਗੈਦਰਿੰਗ ਇਸ਼ੂ ਨਹੀਂ ਹੈ ਸਰ।
ਹੂੰ। ਹਾਂ। ਹੂੰ। ਵੈਸੇ ਆਪਾਂ ਇਸ ਤੋਂ ਵੱਖਰਾ ਆਪਾਂ ਕੀ ਕਰ ਸਕਦੇ, ਜਿਵੇਂ ਆਪਾਂ ਅੱਜ ਆਏ ਹਾਂ, ਇਸ ਤੋਂ ਹੋਰ ਵੀ ਵੱਖਰਾ ਕੁਝ ਹੋ ਸਕਦਾ ਦੇਖਣ?
ਜੋ ਕਲਾਇੰਟ ਦੀ ਡਿਮਾਂਡ ਹੋਊਗੀ ਉਹ ਸਰ ਪੂਰਾ ਕਰਨਗੇ। ਸਰ ਮੈਂ ਤੁਹਾਨੂੰ ਦੱਸ ਰਿਹਾ ਥੀਮ ਹੈ, ਜਿੱਦਾਂ ਦਾ ਮਰਜ਼ੀ ਥੀਮ ਸਿਲੈਕਟ ਕਰ ਲਓ।
ਹਾਂ। ਅੱਛਾ, ਜਿੱਦਾਂ ਦਾ ਮਰਜੀ।
ਹੁਣ ਅੱਜ ਗੈਸਟ ਨੇ ਇਹ ਥੀਮ ਸਿਲੈਕਟ ਕੀਤਾ ਹੋਇਆ, ਅਸੀਂ ਉਹਨਾਂ ਨੂੰ ਉਹ ਬਣਾ ਕੇ ਦਿੱਤਾ ਹੋਇਆ।
ਅੱਛਾ ਅੱਛਾ
ਜਿੱਦਾਂ ਦਾ ਤੁਸੀਂ ਥੀਮ ਕਹੋਗੇ ਉੱਦਾਂ ਦਾ ਥੀਮ ਸਿਲੈਕਟ ਕਰਵਾ ਕੇ ਉਹਨਾਂ ਨੂੰ ਡਿਜ਼ਾਈਨਿੰਗ ਉੱਦਾਂ ਦੀ ਕਰਵਾ ਦਾਂਗੇ।
ਅੱਛਾ। ਕਿਸੇ ਦੇ ਘਰ ਵਾਲੇ ਨੂੰ ਅੱਛਾ, ਕਿਸੇ ਦੇ ਘਰ ਵਾਲੇ ਨੂੰ ਗੁਲਾਬੀ ਰੰਗ ਪਸੰਦ ਆ ਭਾਈ, ਹੈ ਗੁਲਾਬੀ ਗੁਲਾਬੀ ਹੋ ਜੂ ਸਾਰਾ ਕੁਝ।
ਗੁਲਾਬੀ ਕਰ ਦਾਂਗੇ ਜੀ, ਕੋਈ ਚੱਕਰ ਨਹੀਂ, ਜਿਹੜਾ ਮਰਜ਼ੀ ਰੰਗ ਕਰਵਾ ਲਓ ਤੁਸੀਂ।
ਠੀਕ ਹੈ ਠੀਕ ਹੈ। ਅੱਛਾ, ਉਵੇਂ ਹੋ ਜੂ ਹੈ। ਹਾਂ। ਅੱਛਾ, ਇਹ ਬਈ ਜ਼ਿੰਮੇਵਾਰੀ ਹੈਗੀ ਵੀਰੇ ਹੋਣਾ ਦੀ ਸਾਰੀ ਹੈ।
ਇਹ ਵੀਰੇ ਹੁਣਾਂ ਦੀ ਜ਼ਿੰਮੇਵਾਰੀ ਹੈ ਸਾਰੀ।
ਅੱਛਾ, ਤੇ ਖਾਣ ਪੀਣ ਵਾਲੀ ਜ਼ਿੰਮੇਵਾਰੀ ਕਿਹਨਾਂ ਦੀ ਆ ਸਾਰੀ?
ਬਿਲਕੁਲ ਬਿਲਕੁਲ। ਖਾਣ ਪੀਣ ਬਣਾਉਣ ਦੀ ਜ਼ਿੰਮੇਵਾਰੀ ਇਹਨਾਂ ਦੀ ਹੈ, ਹੈਡ ਸ਼ੈਫ ਹੈ ਆਪਣੇ ਧਰਮਿੰਦਰ ਜੀ।
ਅੱਛਾ। ਹੂੰ।
ਹਾਂ, ਇਹਨਾਂ ਦੀ ਹੈ ਸਾਰੀ ਰਿਸਪੌਂਸਿਬਿਲਟੀ। ਮਤਲਬ ਇਹਨਾਂ ਬਾਰੇ ਜੀ ਬਿਲਕੁਲ ਬਿਲਕੁਲ, ਕਿਉਂ ਨਹੀਂ।
ਅੱਛਾ, ਬਾਈ ਨਾਲ ਵੀ ਘਰ ਸਕਦੇ ਗੱਲਬਾਤ ਹੈ ਕੋਈ? ਲੋ ਬਾਈ ਦੇ ਲਾਦਾ ਵੀਰੇ ਮਾਈਕ ਮੈਂ ਲਿਆਓ।
ਲਓ ਲਓ ਬ੍ਰਦਰ।
ਅੱਛਾ ਲੋ ਬਾਈ, ਇਹ ਧਰਮਿੰਦਰ ਵੀਰਾ ਹੈ, ਇਹ ਧਰਮਿੰਦਰ ਜੀ।
ਜੀ ਜੀ, ਇੰਡੀਅਨ ਫੂਡ ਸਾਰਾ ਇਹ ਬਣਾਉਂਦੇ, ਇੰਡੀਅਨ ਫੂਡ ਸਾਰਾ ਇਹਨਾਂ ਦਾ।
ਅੱਛਾ, ਇੰਡੀਅਨ ਸਾਰਾ ਇਹਨਾਂ ਦਾ ਧਰਮ। ਅੱਛਾ, ਮੇਰਾ ਤੁਹਾਨੂੰ ਕੁਝ ਭੁੱਲ ਜੂ, ਵੀਰੇ ਨੂੰ ਨਹੀਂ ਭੁੱਲਦਾ ਹੈ।
ਇਹਨਾਂ ਨੂੰ ਨਹੀਂ ਭੁੱਲਦਾ ਜੀ, ਇਹਨਾਂ ਨੂੰ ਨਹੀਂ ਭੁੱਲਦਾ, ਬਿਲਕੁਲ।
ਹਾਂ, ਉਹ ਧਰਮਿੰਦਰ ਜੀ, ਕੀ ਕੀ ਹੈਗਾ ਅੱਜ ਫਿਰ ਸਾਰਾ ਕੁਝ ਇੱਥੇ?
ਅੱਜ ਸਰ 17 ਤੋਂ 18 ਸਬਜ਼ੀਆਂ ਹੈ,
ਹਾਂ, 17 ਤੋਂ 18 ਹੈ। ਅੱਛਾ, ਹਾਂ, ਅੱਛਾ,
ਦੋ ਤਰ੍ਹਾਂ ਦੇ ਰਾਈਸ, ਦਹੀਂ ਦੋ ਤਰ੍ਹਾਂ ਦੇ ਲੱਗਣਗੇ। ਮਿੱਠੇ ਦੇ ਵਿੱਚ ਹੈਗਾ 5 ਤੋਂ 6 ਆਈਟਮਾਂ, ਜਿਹਦੇ ਵਿੱਚ ਗਾਜਰ ਦਾ ਹਲਵਾ, ਸ਼ਾਹੀ ਟੁਕੜਾ, ਰਸਮਲਾਈ, ਰਬੜੀ ਜਲੇਬੀ, ਗਰਮ ਜਾਮਨ ਵੀ ਹੋ ਸਕਦਾ।
ਹੂੰ, ਅੱਛਾ, ਹੂੰ ਹੂੰ, ਅੱਛਾ, ਹੂੰ, ਅੱਛਾ, ਇਸ ਤੋਂ ਛੋਟ ਹੋਰ ਕੁਝ ਵੀ ਹੋ ਸਕਦਾ ਜੇ ਤੁਹਾਡੀ ਮਰਜ਼ੀ ਆ, ਹੈ ਜੋ ਮਰਜ਼ੀ ਹੋ ਸਕਦਾ ਇਹਦੇ ਵਿੱਚ ਹੈ।
ਹਾਂਜੀ, ਹਾਂ, ਜੀ ਜੀ ਜੀ, ਜੋ ਮਰਜ਼ੀ ਹੋ ਸਕਦਾ। 10 ਤੋਂ 12 ਮਿੱਠੇ ਲੱਗਦੇ, 40 ਤੋਂ 50 ਸਬਜ਼ੀਆਂ ਬਣ ਸਕਦੀਆਂ ਭਾਜੀ।
ਹਾਂ, ਹੂੰ।
ਹਾਂਜੀ, ਜਿੱਦਾਂ ਦੀ ਮਰਜ਼ੀ ਬਣਵਾ ਸਕਦੇ ਤੁਸੀਂ, ਜੋ ਕੋਚ।
ਵੀਰੇ ਜਿੰਨਾ ਤੁਹਾਡਾ ਸੋਹਣਾ ਸਾਰਾ ਸੈਟਅਪ ਆ, ਇਸ ਹਿਸਾਬ ਨਾਲ ਬਾਈ ਤੁਹਾਡੇ ਕੋਲ ਬੁਕਿੰਗਸ ਬਹੁਤ ਜ਼ਿਆਦਾ ਹੁੰਦੀਆਂ ਹੋਣੀਆਂ ਆ, ਹੈ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ
ਤੇ ਮੰਨ ਲਓ ਜੇ ਕਿਸੇ ਨੇ ਹੁਣ ਤਾਂ ਬਾਈ ਉਹਦਾ ਵਿਆਹਾਂ ਦਾ ਸੀਜ਼ਨ ਕਹਿੰਦੇ ਮੁੱਕਣ ਵਾਲਾ ਥੋੜੇ ਟਾਈਮ ਨੂੰ, ਹਨਾ?
ਬਿਲਕੁਲ ਬਿਲਕੁਲ।
ਹੁਣ ਮੰਨ ਲਓ ਜੇ ਕਿਸੇ ਨੇ ਆਪਦੇ ਵਿਆਹ ਦੀ ਬੁਕਿੰਗ ਅਗਲੇ ਸਾਲ ਦੀ ਕਰਾਉਣੀ ਆ, ਹੈ, ਜਦੋਂ ਸੀਜ਼ਨ ਸ਼ੁਰੂ ਹੋ ਗਿਆ, ਕਿੰਨਾ ਕੁ ਟਾਈਮ ਪਹਿਲਾਂ ਸਾਡੇ ਕੋਲੇ ਆਉਣਾ ਪੈਣਾ?
ਹੂੰ ਹੂੰ ਹੂੰ। ਇੱਕ ਮਹੀਨਾ ਪਹਿਲਾਂ ਦੱਸਿਆ ਜਾਵੇ ਤਾਂ ਜ਼ਿਆਦਾ ਵਧੀਆ, ਸਟਾਫ ਸਾਰਾ ਵਧੀਆ ਅਰੇਂਜ ਹੋ ਜਾਂਦਾ।
ਹਾਂ, ਹਾਂਜੀ,
ਵੈਸੇ ਤਾਂ ਅੱਜ ਕਹੋ ਤਾਂ ਕੱਲ ਵੀ ਮੈਰਿਜ ਹੋ ਜੂ, ਇਹੋ ਜਿਹੀ ਤਾਂ ਨਹੀਂ ਕੋਈ ਗੱਲ।
ਹੈ।
ਹਾਂ ਜੀ ਜੀ, ਹਾਂ ਹਾਂ, ਬਿਲਕੁਲ ਬਿਲਕੁਲ, ਕੋਈ ਇਦਾਂ ਦੀ ਕੋਈ ਪ੍ਰੋਬਲਮ ਨਹੀਂ।
ਅੱਛਾ, ਖੜੇ ਪੈਰ ਜੇ ਕਿਸੇ ਨੇ ਕਰਾਉਣਾ? ਹਾਂ, ਅੱਛਾ, ਮਤਲਬ ਆਪਾਂ ਇਸ ਟਾਈਮ ਖੜੇ ਆ ਕਪੂਰਥਲੇ ਕੋਲੇ ਜਿਹਨੂੰ ਕਹਿ ਦਈਏ।
ਹਾਂਜੀ, ਆਪਾਂ ਕਪੂਰਥਲੇ ਤੋਂ 22 ਕਿਲੋਮੀਟਰ ਗਏ, ਸੁਲਤਾਨਪੁਰ ਲੋਧੀ।
ਹਾਂ, ਸੁਲਤਾਨਪੁਰ ਲੋਧੀ ਦੇ ਕੋਲੇ ਆ ਜਮਾਂ ਹੀ ਆਪਾਂ, ਹੈ।
ਜੀ ਜੀ, ਗੁਰੂ ਨਾਨਕ ਦੀ ਨਗਰੀ।
ਜਿਵੇਂ ਆਪਾਂ ਕਹਿ ਦਈਏ ਸਾਰੇ ਪੰਜਾਬ 'ਚ ਕੋਈ ਬਠਿੰਡੇ ਬੈਠਾ, ਬਰਨਾਲੇ ਬੈਠਾ, ਹੂੰ, ਇਹ ਸਾਰੇ ਪੰਜਾਬ ਦੇ ਵਿੱਚ ਬਾਈ ਜੇ ਕਿਸੇ ਨੇ ਕਰਾਉਣੀ ਹੈ, ਪੰਜਾਬੋਂ ਬਾਹਰ ਵੀ ਕਿਸੇ ਨੇ ਕਰਾਉਣੀ, ਆਲ ਓਵਰ ਸਾਨੂੰ ਜੰਮੂ, ਹਰਿਆਣੇ, ਰਾਜਸਥਾਨ, ਪੰਜਾਬ ਸਾਰੇ ਸਾਡੇ ਭਰਾ ਦੇਖਦੇ ਆ।
<laughs> ਹਾਂ, ਕਿਤੇ ਵੀ ਕਿਤੇ ਵੀ ਕਿਤੇ ਵੀ, ਹਾਂ ਕਿਤੇ ਵੀ। ਜੀ ਜੀ ਜੀ, ਬਿਲਕੁਲ ਬਿਲਕੁਲ। ਜੀ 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 ਜੀ, ਹਾਂ, ਕਿਤੇ ਵੀ।
ਐ ਆ ਬਾਈ, ਵਿਆਹ ਤੇ ਖਾਣ ਦਾ ਅੱਡ ਚੀਜ਼ ਆ, ਉਰੇ ਆ ਕੇ ਸਕੂਨ ਜਿਹਾ ਮਿਲਦਾ ਆ ਕਿ ਭਰਾ ਨੇ ਨਾ ਉਹ ਆਲਾ ਦੁਆਲਾ এনवायरमेंਟ ਇੰਨਾ ਸੋਹਣਾ ਬਣਾ ਰੱਖਿਆ ਆ।
ਹੂੰ ਹੂੰ ਹੂੰ, ਜੀ
ਐ ਆ ਕਿ ਸਾਡਾ ਚਿੱਤ ਲੱਗ ਜਾਣਾ ਭਾਈ ਉਰੇ ਆ ਕੇ, ਅਸੀਂ ਜਾਵਾਂਗੇ ਲੇਟ।
ਜੀ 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 ਜੀ, ਹੂੰ,
ਐ ਬਾਈ, ਹੁਣ ਜੇ ਕਿਸੇ ਨੇ ਮੰਨ ਲਓ ਸਾਨੂੰ ਬਾਈ ਕਰਨਾ ਫੋਲੋ, ਸਾਨੂੰ ਕਿਸੇ ਨੇ ਮੈਸੇਜ ਕਰਨਾ, ਨੰਬਰ ਸਕਰੀਨ ਤੇ ਆਪਾਂ ਦੇ ਤੇ ਆਈਡੀ ਦੇਤੀ ਆ, ਫੇਰ ਵੀ ਹੁਣ ਜਿਹੜੇ ਵੀਰ ਬਾਹਰਲੇ ਨੇ, ਕਈ ਵਾਰੀ ਅਗਲਾ ਕਹਿੰਦਾ ਵੀਰੇ ਮੈਂ ਰਾਤ ਨੂੰ ਫੋਨ ਕਰ ਲੈਣਾ, ਇੱਧਰ ਰਾਤ ਹੁੰਦੀ ਉੱਧਰ ਦਿਨ ਹੁੰਦਾ, ਫੋਨ ਕਦੋਂ ਤਾਈਂ ਕਰਨ ਬਾਈ ਸਾਨੂੰ?
ਜੀ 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 ਜੀ, ਜਿਹੜੇ ਟਾਈਮ ਮਰਜ਼ੀ ਫੋਨ ਕਰਨ, 24 ਘੰਟੇ ਅਵੇਲੇਬਲ ਆ।
ਹੂੰ।
ਜੀ
ਬਾਕੀ ਮਿੱਤਰੋ ਆਸ ਕਰਦੇ ਆ ਵੀਡੀਓ ਤੁਹਾਡੇ ਕੰਮ ਆਊਗੀ, ਨੰਬਰ ਆਈਡੀ ਸਭ ਕੁਝ ਸਕਰੀਨ ਤੇ ਦੇਤਾ ਹੈ ਭਾਈ, ਹੈ।
ਜੀ
ਕਿਸੇ ਨੇ ਖੜੇ ਪੈਰ ਵੀ ਵਿਆਹ ਕਰਾਉਣਾ, ਭਰਾ ਸਾਡਾ ਖੜਾ ਆ ਦੇਖੋ।
ਜੀ, ਹੂੰ
ਤੇ ਬਾਕੀ ਆਸ ਕਰਦੇ ਵੀਡੀਓ ਤੁਹਾਡੇ ਕੰਮ ਆਊਗੀ, ਸਾਡੇ ਬਾਈ ਦੇ ਕੰਮ ਆਊਗੀ, ਤੁਹਾਨੂੰ ਵਧੀਆ ਵੀ ਲੱਗੀ ਹੋਊਗੀ। ਤੇ ਬਾਈ ਤੁਹਾਡੇ ਸਾਰਿਆਂ ਦਾ ਤੇ ਬਾਈ ਜੀ ਤੁਹਾਡਾ ਸਮਾਂ ਦੇਣ ਲਈ ਧੰਨਵਾਦ ਜੀ।
ਹੂੰ, thank you, thank.